ਸਾਹਿਬ ਜੀ। ਦਿਨ ਰੈਨ ਸੁਹਾਵੜੀ ਆਈ, ਸਿਮਰਤ ਨਾਮ ਹਰੇ। ਚਰਨ ਕਮਲ ਸੰਗ ਪ੍ਰੀਤ, ਕਲ ਮਲ ਪਾਪ ਟਰੇ। ਦੂਖ ਭੂਖ ਦਾਰਿਦਰ ਨਾਠੇ, ਪ੍ਰਗਟ ਮਗ ਦਿਖਾਇਆ। ਮਿਲ ਸਾਧ ਸੰਗੇ ਨਾਮ ਰੰਗੇ, ਮਨ ਲੋੜੀਂਦਾ ਪਾਇਆ। ਹਰ ਦੇਖ ਦਰਸ਼ਨ ਇਛ ਪੁੰਨੀ, ਕੁਲ ਸਮੂਹਾ ਸਭ ਤਰੇ। ਦਿਨਸ ਰੈਨ ਆਨੰਦ ਅਨਦਿਨ, ਸਿਮਰੰਤ ਨਾਨਕ ਹਰ ਹਰੇ। ਹਰ ਦੇਖ ਦਰਸ਼ਨ ਇਛ ਪੁੰਨੀ, ਕੁਲ ਸਮੂਹਾ ਸਭ ਤਰੇ। ਦਿਨਸ ਰੈਨ ਆਨੰਦ ਅਨਦਿਨ, ਸਿਮਰਤ ਨਾਨਕ ਹਰ ਹਰੇ। ਜ਼ਾਹਰਾ ਜ਼ਹੂਰ ਹਾਜ਼ਰਾ ਹਜੂਰ ਸਰਬ ਕਲਾ ਭਰਪੂਰ ਸਮਰੱਥ ਗੁਰੂ, ਲੋਕ ਪਰਲੋਕ ਦੇ ਰੱਖਿਅਕ ਭਗਤ ਵਛਲ ਗਿਆਨ ਦੇ ਸਾਗਰ, ਗੁਰੂਆਂ ਦੇ ਗੁਰੂ, ਸ਼ਬਦ ਗੁਰੂ ਬਖਸ਼ਿੰਦ ਪਿਤਾ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਗੋਦ ਹਜ਼ੂਰੀ ਦੇ ਵਿੱਚ ਗੁਰੂ ਸ਼ਬਦ ਦੇ ਨਾਲ ਜੁੜ ਬੈਠੀ ਸਾਧ ਸੰਗਤ ਜੀ, ਧੰਨਤਾ ਦੇ ਯੋਗ ਵਡ ਭਾਗੀ ਹੋ। ਗੁਰੂ ਸਾਹਿਬ ਨੇ ਮਿਹਰ ਕਿਰਪਾ ਦਇਆ ਕੀਤੀ ਹੈ, ਜੀਵਨ ਬਖਸ਼ਿਆ, ਸਵਾਸ ਦਿੱਤੇ ਨੇ, ਤੰਦਰੁਸਤੀ ਬਖਸ਼ੀ, ਉਦਮ ਇਸ਼ਨਾਨ ਬਖਸ਼ਿਆ। ਮਹਾਰਾਜ ਜੀ ਨੇ ਆਪ ਹੀ ਸਾਨੂੰ ਤੋਰ ਕੇ ਆਪਣੇ ਚਰਨਾਂ ਵਿੱਚ ਲੈ ਆਂਦਾ ਹੈ। ਚਰਨਾਂ ਦੇ ਵਿੱਚ ਸਾਨੂੰ ਮਹਾਰਾਜ ਜੀ ਨੇ ਬਿਠਾ ਲਿਆ ਹੈ। ਮਤਲਬ ਅਸੀਂ ਗੁਰੂ ਦੀ ਗੋਦ ਵਿੱਚ ਸਜ ਚੁੱਕੇ ਹਾਂ, ਬੈਠ ਚੁੱਕੇ ਹਾਂ ਔਰ ਇਸ ਗੋਦ ਦੇ ਵਿੱਚੋਂ ਹਮੇਸ਼ਾ ਦੀ ਤਰ੍ਹਾਂ ਅਸੀਂ ਨਾਮ ਸਿਮਰਨ ਜਾਂ ਪਤਾ ਨਹੀਂ ਕਿੰਨੀਆਂ ਕੁ ਵਸਤੂਆਂ ਨੇ ਜਿਹੜੀਆਂ ਗਿਣੀਆਂ ਵੀ ਨਹੀਂ ਜਾ ਸਕਦੀਆਂ। ਇਹ ਸਾਰੀਆਂ ਬਰਕਤਾਂ ਅਸੀਂ ਗੋਦ ਵਿੱਚ ਬੈਠ ਕੇ ਲੈਣੀਆਂ ਹਨ। ਜਿਵੇਂ ਬੜੀ ਸੌਖੀ ਉਦਾਹਰਨ, ਗੋਦ ਆਪਾਂ ਆਖੀ ਹੈ, ਬੱਚਾ ਨਿਆਣਾ ਮਾਂ ਦੀ ਗੋਦ ਵਿੱਚ ਹੁੰਦਾ, ਛੋਟਾ ਗੋਦੀ ਦਾ ਲਾਲ, ਉਹਦੀ ਖੁਰਾਕ ਹੁੰਦੀ ਹੈ ਮਾਂ ਦੀ ਦੁੱਧ, ਮਾਂ ਦਾ ਦੁੱਧ। ਤੇ ਉਹ ਮਾਂ ਦੇ ਦੁੱਧ ਤੋਂ ਸਾਰੇ ਹੀ ਪੌਸ਼ਟਿਕ ਤੱਤ ਜਿਹੜੇ ਨੇ, ਜੋ ਵੀ ਉਹਨੂੰ ਲੋੜੀਂਦੀਆਂ ਚੀਜ਼ਾਂ ਨੇ ਜਿਹੜੀਆਂ ਸਰੀਰ ਵਿੱਚ ਵਾਧੇ ਲਈ, ਉਹ ਇੱਕ ਦੁੱਧ ਦੇ ਵਿੱਚੋਂ ਹੀ ਸਾਰੇ ਤੱਤ ਉਸ ਨੂੰ ਪ੍ਰਾਪਤ ਹੋ ਜਾਂਦੇ ਨੇ। ਇਸ ਕਰਕੇ ਆਮ ਅਸੀਂ ਖਾਸ ਕਰਕੇ ਆਪਣੀਆਂ ਭੈਣਾਂ ਨੂੰ, ਧੀਆਂ ਨੂੰ ਕਹੀਦਾ, ਬੱਚਾ ਛੋਟਾ, ਉਸਨੇ ਦੁੱਧ ਪੀਣਾ, ਆਪਣੀ ਖੁਰਾਕ ਦਾ ਖਿਆਲ ਰੱਖਣਾ, ਤਾਂ ਜੋ ਬੱਥੇ ਬੱਚੇ ਦਾ ਜਿਹੜਾ ਗਰੋਥ ਪੀਰੀਅਡ ਹੈ ਉਹ ਵਧੀਆ ਮਤਲਬ ਚੱਲੇ, ਉਹਦੀ ਜਿਹੜੀ ਉਹਦੀਆਂ ਜੋ ਵੀ ਹੱਡੀਆਂ ਬਣਨੀਆਂ, ਸਰੀਰ ਬਣਨਾ, ਜੋ ਵੀ ਦਿਮਾਗ ਬਣਨਾ, ਸਭ ਕੁਝ ਡਿਵੈਲਪ ਹੋਣਾ, ਤਾਂ ਜੋ ਉਸ ਦੁੱਧ ਦੇ ਵਿੱਚੋਂ ਜਿਹੜੇ ਤੱਤ ਮਿਲਣੇ ਨੇ, ਬੱਚਾ ਸਹੀ ਤਰੀਕੇ ਦੇ ਨਾਲ ਉਹਦੀ ਪਾਲਣਾ ਪੋਸ਼ਣਾ ਹੋਵੇ, ਉਹਦਾ ਉਹਦੀ ਗਰੋਥ ਹੋਵੇ। ਮਤਲਬ ਕਿੰਨੀਆਂ ਚੀਜ਼ਾਂ ਉਸ ਨੂੰ ਬੱਚੇ ਨੂੰ ਦੁੱਧ ਵਿੱਚੋਂ ਪ੍ਰਾਪਤ ਹੋ ਗਈਆਂ। ਤੇ ਮਹਾਰਾਜ ਜੀ ਨੇ ਬਾਣੀ ਦੀ ਜਦੋਂ ਗੱਲ ਆਉਂਦੀ ਹੈ, ਬਾਣੀ ਦੇ ਵਿੱਚ ਵੀ ਜਦੋਂ ਗੁਰੂ ਦੀ ਬਖਸ਼ਿਸ਼ ਦੀ ਗੱਲ ਆਉਂਦੀ ਹੈ ਤੇ ਇਸ ਨੂੰ ਦੁੱਧ ਜਾਂ ਖੀਰ ਲਿਖਿਆ ਹੋਇਆ ਬਾਣੀ ਵਿੱਚ। ਅਸੀਂ ਗੁਰੂ ਦੀ ਗੋਦ ਵਿੱਚ ਬੈਠੇ ਹਾਂ, ਗੁਰੂ ਦੇ ਬੱਚੇ ਹਾਂ, ਸਾਨੂੰ ਵੀ ਗੁਰੂ ਸਾਹਿਬ ਜੀ ਇੱਕ ਦੁੱਧ ਤੇ ਖੀਰ ਵਾਲੀ ਇੱਕ ਐਸੀ ਖੁਰਾਕ ਦਿੰਦਾ, ਐਸੀ ਐਨਰਜੀ ਦਿੰਦਾ, ਜਿਸ ਨੂੰ ਪੀ ਕੇ ਛਕ ਕੇ ਅਸੀਂ, ਗੁਰੂ ਮਹਾਰਾਜ ਜੀ ਕਹਿੰਦੇ, ਤਨ ਮਨ ਹੋਏ ਨਿਹਾਲ ਜਾਂ ਗੁਰ ਦੇਖਾਂ ਸਾਹਮਣੇ, ਅੰਦਰ ਸੱਚਾ ਨੇਹੁ ਲਾਇਆ ਪ੍ਰੀਤਮ ਆਪਣੇ। ਸਾਨੂੰ ਇਸ ਸੰਗਤ ਦੇ ਵਿੱਚੋਂ ਦੇਖੋ, ਆਪਾਂ ਜਦੋਂ ਇਤਿਹਾਸ ਪੜ੍ਹਦੇ ਹਾਂ, ਸਾਡੇ ਸੂਰਬੀਰ ਸਿੰਘ ਜਿਹੜੇ ਜਦੋਂ ਯੋਧੇ ਲੜਦੇ ਸੀ ਨਾ, ਗੁਰੂ ਹਰਗੋਬਿੰਦ ਮਹਾਰਾਜ ਜੀ ਨੇ ਢਾਡੀ ਕਲਾ ਆਰੰਭ ਕੀਤੀ। ਉੱਥੇ ਜਦੋਂ ਸੂਰਮੇ ਅਕਾਲ ਤਖਤ ਦੇ ਸਾਹਮਣੇ ਜਦੋਂ ਢਾਡੀ ਵਾਰਾਂ ਸੁਣਾਉਂਦੇ ਸਨ ਸਾਡੇ ਢਾਡੀ ਵੀਰ ਢਾਡੀ, ਤੇ ਨੌਜਵਾਨ ਜਿਹੜੇ ਸੀ ਸਾਡੇ, ਉਹ ਸੁਣ ਕੇ ਉਹਨਾਂ ਦੇ ਡੌਲੇ ਫਰਕਣ ਲੱਗ ਜਾਂਦੇ ਸੀ। ਉਹ ਸ਼ਹਾਦਤਾਂ ਪਾਉਣ ਦੇ ਲਈ, ਉਹ ਜ਼ੁਲਮ ਦੇ ਖਿਲਾਫ ਲੜਨ ਦੇ ਲਈ ਤਿਆਰ ਹੋ ਜਾਂਦੇ ਸਨ। ਮਤਲਬ ਜਿਹੜੀ ਗੁਰੂ ਦੀ ਸਿਫਤ ਹੈ, ਗੁਰੂ ਦੀ ਸਿਫਤ ਸਲਾਹ ਜਾਂ ਉਹਦੀ ਵਡਿਆਈ ਹੈ, ਉਹਦੇ ਵਿੱਚ ਇੰਨੀ ਤਾਕਤ ਹੈ, ਉਹ ਕਿਸੇ ਵੀ ਤਰੀਕੇ ਨਾਲ ਆ ਸਕਦੀ ਹੈ। ਚਾਹੇ ਕੋਈ ਕਥਾ ਕਰਦਾ, ਚਾਹੇ ਕੋਈ ਅਖੰਡ ਪਾਠ ਦਾ ਪਾਠ ਕਰਦਾ, ਚਾਹੇ ਕੋਈ ਗੁਰਬਾਣੀ ਨਿਤਨੇਮ ਰਾਹੀਂ ਪੜ੍ਹਦਾ, ਚਾਹੇ ਕੋਈ ਸੁਖਮਨੀ ਸਾਹਿਬ 'ਚ ਕਰਦਾ, ਚਾਹੇ ਕਿਸੇ ਵੀ ਤਰੀਕੇ ਨਾਲ ਉਹਦੀ ਸਿਫਤ ਕਰਦਾ, ਉਹਦੀ ਸਿਫਤ ਦਾ ਅਸਰ ਜਾਂ ਉਹਦੀ ਤਾਕਤ ਨੈਚੁਰਲੀ ਮਨੁੱਖ ਵਿੱਚ ਪ੍ਰਵੇਸ਼ ਕਰਦੀ ਹੈ। ਉਹਦੇ ਵਿੱਚ ਇੰਨੀ ਪ੍ਰਵੇਸ਼ ਕਰਦੀ, ਇੰਨੀ ਸਪਿਰਟ ਆ ਜਾਂਦੀ ਹੈ ਵੀ ਉਹ ਆਗਿਆ ਮੰਗਦਾ ਹੈ। ਸਾਈਂ ਮੀਆਂ ਮੀਰ ਦੇ ਅੰਦਰ ਇੱਦਾਂ ਦੀ ਸਪਿਰਟ ਭਰ ਦਿੱਤੀ ਦਰਸ਼ਨ ਨਾਲ, ਕਹਿੰਦੇ ਆਗਿਆ ਦਿਓ, ਲਾਹੌਰ ਤੇ ਦਿੱਲੀ ਨੂੰ ਮੈਂ ਖਾਕ ਕਰ ਦੂੰ, ਮਿੱਟੀ 'ਚ ਮਿਲਾ ਦੂੰ। ਮਹਾਰਾਜ ਕਹਿੰਦੇ ਨਹੀਂ ਬਈ ਸਾਈਂ ਨਹੀਂ, ਜੇ ਤੂੰ ਮੈਨੂੰ ਮੰਨਦਾ ਹੈ, ਸਤਿਗੁਰੂ ਮੰਨਦਾ ਹੈ, ਮੇਰਾ ਚੇਲਾ ਸ਼ਿਸ਼ ਆਪਣੇ ਆਪ ਨੂੰ ਮੰਨਦਾ, ਜੇ ਤੂੰ ਇੰਨਾ ਕੁਝ ਕਰ ਸਕਦਾ ਤੇ ਅਸੀਂ ਕੀ ਨਹੀਂ ਕਰ ਸਕਦੇ? ਅਸੀਂ ਵੀ ਸਭ ਕੁਝ ਕਰ ਸਕਦੇ ਹਾਂ, ਪਰ ਇਹ ਚੀਜ਼ ਕਰਨੀ ਨਹੀਂ, ਕਿਉਂਕਿ ਜਿਸ ਘਰ ਦੇ ਵਿੱਚ ਅਸੀਂ ਪੈਦਾ ਹੋਏ ਹਾਂ ਇਸ ਨੂੰ ਸਹਿਜ ਦਾ ਮਾਰਗ ਕਿਹਾ।
ਅਸੀਂ ਉਸੇ ਹੀ ਤਰੀਕੇ ਦੇ ਨਾਲ ਦੁਸ਼ਮਣ ਨੂੰ ਇਸ ਤਰੀਕੇ ਦੇ ਨਾਲ ਹੀ ਹਰਾਉਣਾ। ਦੁਸ਼ਮਣ ਦੇ ਹੱਥੋਂ ਤਲਵਾਰ ਡਿੱਗ ਜਾਏ, ਇਹ ਜ਼ਰੂਰੀ ਨਹੀਂ ਵੀ ਉਹ ਹਾਰ ਗਿਆ, ਜਾਂ ਸਾਹਮਣੇ ਵਾਲੇ ਦੇ ਫੱਟ ਮਾਰ ਕੇ ਉਹਨੂੰ ਮਾਰ ਦਿੱਤਾ ਜਾਏ ਵੀ ਉਹਨੂੰ ਹਰਾ ਦਿੱਤਾ। ਨਹੀਂ, ਚਾਹੇ ਉਹ ਕਿਸੇ ਕੌਮ ਦਾ ਬੰਦਾ ਹੋਵੇ, ਚਾਹੇ ਉਹ ਤੁਰਕ ਹੋਵੇ, ਚਾਹੇ ਉਹ ਸਿੱਖ ਹੋਵੇ, ਜਿਹੜਾ ਆਪਣੇ ਧਰਮ ਈਮਾਨ ਦੀ ਖਾਤਰ ਲੜਿਆ, ਜੇ ਸਿੱਖ ਹੋਇਆ, ਸਿੱਖ ਸ਼ਹੀਦ ਹੋਇਆ ਤੇ ਅਸੀਂ ਸਿੱਖਾਂ ਨੇ ਕਿਹਾ ਇਹ ਸ਼ਹੀਦ ਹੈ। ਜੇ ਮੁਸਲਮਾਨਾਂ ਤੁਰਕਾਂ ਦੇ ਵਿੱਚ ਉਹਨਾਂ ਦੀ ਫੌਜ ਵਿੱਚ ਸਾਡੇ ਨਾਲ ਲੜਦਾ, ਉਹ ਵੀਰ ਗਤੀ ਕਹਿ ਦਈਏ ਜਾਂ ਮਰ ਗਿਆ ਵੀ ਕਹਿ ਦਈਏ, ਉਹਨੂੰ ਉਹ ਵੀ ਸ਼ਹੀਦ ਹੀ ਕਹਿੰਦੇ ਨੇ। ਜਾਂ ਹੋਰ ਇੱਕ ਸੌਖੀ ਉਦਾਹਰਨ ਲੈਵਾਂ, ਪਾਕਿਸਤਾਨ ਦਾ ਫੌਜੀ ਮਰਦਾ ਹਿੰਦੁਸਤਾਨ ਦੇ ਫੌਜੀਆਂ ਤੋਂ ਹੱਥ, ਉਹ ਕੀ ਕਹਿੰਦੇ ਨੇ? ਸ਼ਹੀਦ। ਤੇ ਜੇ ਸਾਡੇ ਹੱਥੋਂ ਉਹਨਾਂ ਦਾ ਕੋਈ ਫੌਜੀ ਮਰਦਾ, ਉਹ ਵੀ ਅਸੀਂ ਕੀ ਕਹਿੰਦੇ ਹਾਂ? ਇੱਕ ਦੂਜੇ ਦਾ ਫੌਜੀ ਕੋਈ ਵੀ ਮਰੇ, ਚਾਹੇ ਸਾਡਾ ਚਾਹੇ ਉਹਨਾਂ ਦਾ, ਅਸੀਂ ਸ਼ਹੀਦ ਕਹਿੰਦੇ ਹਾਂ। ਹੋ ਸਕਦਾ ਜੇ ਦੁਸ਼ਮਣਾਂ ਦਾ ਕੋਈ ਮਰੇ, ਅਸੀਂ ਉਸ ਨੂੰ ਕੁਝ ਹੋਰ ਕਹੀਏ। ਹੋ ਸਕਦਾ ਕੋਈ ਪਾਕਿਸਤਾਨ ਵਾਲਿਆਂ ਵੱਲੋਂ ਕੋਈ ਮਾਰਿਆ ਜਾਵੇ, ਉਹ ਕਾਫਰ ਕਹਿਣ, ਇਹ ਉਹਨਾਂ ਦੀ ਸੋਚ ਹੈ। ਪਰ ਨਿਯਮ ਦੇ ਅਨੁਸਾਰ ਅਨੁਸਾਰ ਉਹ ਜਿਹੜਾ ਬੰਦਾ ਹੈ, ਜਿਹੜਾ ਆਪਣੇ ਮਤਲਬ ਦੇਸ਼ ਲਈ, ਕੌਮ ਲਈ ਲੜਿਆ, ਉਹ ਭਾਵੇਂ ਕਿਸੇ ਵੀ ਪਲਟਨ ਦੇ ਵਿੱਚ ਹੋਵੇ, ਉਹਨੂੰ ਜਿਹੜੀ ਹੈ ਮਤਲਬ ਸ਼ਹਾਦਤ ਮਿਲਦੀ ਹੈ ਜਾਂ ਉਹਨੂੰ ਵਡਿਆਈ ਮਿਲਦੀ ਹੈ। ਕਹਿਣ ਦਾ ਭਾਵ ਤਾਂ ਇਹੀ ਹੈ, ਕੋਈ ਵੀ ਬੰਦਾ ਨਿਯਮ ਵਿੱਚ ਰਹਿੰਦਾ, ਕੋਈ ਵੀ ਬੰਦਾ ਆਪਣੇ ਡਿਸਿਪਲਨ ਦੇ ਵਿੱਚ ਰਹਿੰਦਾ, ਮਰਿਆਦਾ ਦੇ ਵਿੱਚ ਰਹਿੰਦਾ, ਉਹ ਕਿਸੇ ਵੀ ਧਰਮ ਦਾ ਹੈ, ਉਸ ਨੂੰ ਜਿਹੜੀ ਹੈ ਆਪਣੇ ਉਸ ਇਸ਼ਟ ਰੱਬ ਪੀਰ ਗੁਰੂ ਦੀ ਵਡਿਆਈ ਮਿਲਦੀ ਹੈ। ਸੋ ਮੈਂ ਬੇਨਤੀ ਕਰ ਰਿਹਾ ਸੀ, ਸਾਨੂੰ ਸੰਗਤ ਦੇ ਵਿੱਚੋਂ ਕੀ ਮਿਲਦਾ, ਕਿੰਨੀ ਵੱਡੀ ਤਾਕਤ, ਸਪਿਰਟ ਜਾਂ ਸ਼ਕਤੀ ਮਿਲਦੀ ਹੈ। ਇਹ ਜਿਹੜੀ ਹੈ ਜਿਹੜੇ ਪ੍ਰੈਕਟੀਕਲ ਕਰਦੇ ਨੇ ਉਹਨਾਂ ਨੂੰ ਹੌਲੀ ਹੌਲੀ ਪਤਾ ਲੱਗ ਜਾਵੇਗਾ, ਇਹ ਪਤਾ ਲੱਗ ਜਾਵੇਗਾ। ਜਿਹੜਾ ਨਿਤਨੇਮ ਕਰਦਾ ਉਹਨੂੰ ਪਤਾ ਲੱਗ ਜਾਵੇਗਾ, ਜਿਹੜਾ ਅੱਧਾ ਘੰਟਾ ਘੰਟਾ ਬਹਿੰਦਾ ਉਹਨੂੰ ਪਤਾ ਲੱਗ ਜਾਵੇਗਾ, ਜਿਹੜਾ ਕੀਰਤਨੀਆ ਕੀਰਤਨ ਕਰਦਾ ਮਨ ਲਾ ਕੇ ਉਹਨੂੰ ਪਤਾ ਲੱਗ ਜਾਏਗਾ, ਜਿਹੜਾ ਕਥਾ ਕਰਦਾ ਗੁਰੂ ਦੇ ਭੈ ਭਾਉ ਦੇ ਵਿੱਚ ਉਹਨੂੰ ਵੀ ਪਤਾ ਲੱਗ ਜਾਏਗਾ ਇਹ ਇਹ ਚੀਜ਼ ਕੀ ਹੈ, ਇਹ ਬਖਸ਼ਿਸ਼ ਕੀ ਹੈ। ਇਹ ਉਹਨੂੰ ਹੀ ਪਤਾ ਲੱਗਣਾ, ਦੂਜੇ ਨੂੰ ਨਹੀਂ ਪਤਾ ਲੱਗਣਾ। ਕਹੋ ਕਬੀਰ ਗੂੰਗੇ ਗੁੜ ਖਾਇਆ, ਪੁੱਛੇ ਤੇ ਕਿਆ ਕਹੀਐ। ਇਹ ਜਿਸ ਨੇ ਗੁੜ ਖਾਧਾ ਮਿੱਠੇ ਦਾ ਉਹਨੂੰ ਪਤਾ ਲੱਗਣਾ, ਦੂਜੇ ਨੂੰ ਨਹੀਂ ਪਤਾ ਲੱਗਣਾ। ਦੂਜੇ ਨੇ ਦੂਜੇ ਨੇ ਗੱਲਾਂ ਹੀ ਕਰਨੀਆਂ ਨੇ। ਇਸ ਕਰਕੇ ਕਹਿੰਦੇ ਆ ਨਾ ਵੀ ਜਿਸ ਤਨ ਲਾਗੇ ਸੋਈ ਜਾਣੇ, ਜਿਹਨੂੰ ਇਹ ਪ੍ਰੀਤ ਜਾਂ ਰਸ ਜਾਂ ਇਸ਼ਕ ਮਹਾਰਾਜ ਜੀ ਕਹਿੰਦੇ ਲੱਗ ਜਾਂਦਾ। ਭਗਤ ਜੀ ਕਹਿੰਦੇ ਨੇ ਰਤੇ ਇਸ਼ਕ ਖੁਦਾਏ ਰੰਗ ਦੀਦਾਰ ਕੇ, ਜਿਹੜੇ ਉਸ ਦੇ ਸੱਚੇ ਆਸ਼ਿਕ ਦੇ ਇਸ਼ਕ ਦੇ ਵਿੱਚ ਰਤੇ ਗਏ, ਭਗਤ ਫਰੀਦ ਜੀ ਕਹਿੰਦੇ ਨੇ ਵਿਸਰਿਆ ਜਿਨ ਨਾਮ ਤੇ ਭੋਏ ਭਾਰਤੀਏ, ਉਹ ਪ੍ਰਵਾਨ ਹੋ ਗਏ, ਉਹ ਉਸ ਦੇ ਦਰ ਦੇ ਉੱਪਰ ਖਰੇ ਉਤਰ ਗਏ।
ਆਓ ਗੁਰੂ ਸਾਹਿਬ ਜੀ ਮਿਹਰ ਕਰਨ। ਬਹੁਤ ਹੀ ਪਿਆਰਾ ਸ਼ਬਦ ਜਿਨ੍ਹਾਂ ਦੀਆਂ ਪੰਕਤੀਆਂ ਤੁਸੀਂ ਸਰਵਣ ਕੀਤੀਆਂ, ਮਹਾਰਾਜ ਫਰਮਾਨ ਕਰਦੇ ਨੇ। ਲੜੀਵਾਰ ਅੱਜ ਦਾ ਸ਼ਬਦ ਹੈ ਚਾਰ ਸੌ ਅਠਵੰਜਾ ਅਤੇ ਉਨਾਹਠ, ਚਾਰ ਸੌ ਅਠਵੰਜਾ ਚਾਰ ਸੌ ਉਨਾਹਠ ਅੰਗ ਦੇ ਉੱਪਰ ਇਹ ਪੂਰਾ ਸ਼ਬਦ ਹੈ। ਮਹਾਰਾਜ ਫਰਮਾਨ ਕਰਦੇ ਹੈ, ਸਾਨੂੰ ਬਹੁਤ ਸੁੰਦਰ ਗਿਆਨ ਦੇ ਨੇ ਦਿੰਦੇ ਨੇ। ਦਿਨ ਰੈਨ ਸੁਹਾਵੜੀ ਆਈ। ਦਿਨ ਤੇ ਰੈਨ, ਦਿਨ ਵੀ ਤੇ ਰਾਤ ਵੀ, ਮਹਾਰਾਜ ਜੀ ਕਹਿੰਦੇ ਉਹਦੇ ਲਈ ਬਹੁਤ ਚੰਗਾ ਚੜ੍ਹਿਆ, ਬਹੁਤ ਸੋਹਣਾ ਆਇਆ। ਉਹਦੇ ਲਈ, ਕਿਹਦੇ ਲਈ? ਸਿਮਰਤ ਨਾਮ ਹਰੇ। ਦਿਨ ਰੈਨ ਸੁਹਾਵੜੀ ਆਈ, ਉਹਨਾਂ ਲਈ ਦਿਨ ਚੰਗਾ ਆਇਆ, ਉਹਨਾਂ ਲਈ ਰੈਨ ਚੰਗੀ ਆਈ। ਕਿਹਨਾਂ ਲਈ? ਸਿਮਰਤ ਨਾਮ ਹਰੇ, ਜਿਨ੍ਹਾਂ ਨੇ ਨਾਮ ਨੂੰ ਸਿਮਰਿਆ, ਜਿਨ੍ਹਾਂ ਨੇ ਨਾਮ ਦੇ ਨਾਲ ਸਾਂਝ ਪਾਈ, ਉਹਨਾਂ ਦਾ ਦਿਨ ਵੀ ਚੰਗਾ ਆਇਆ, ਉਹਨਾਂ ਦੀ ਰਾਤ ਵੀ ਚੰਗੀ ਆਈ। ਜਿਹਦਾ ਦਿਨ ਖਰਾ ਜਾਂ ਚੰਗਾ ਨਾ ਨਿਕਲੇ, ਉਹਦੀ ਰਾਤ ਵੀ ਚੰਗੀ ਨਹੀਂ ਨਿਕਲਦੀ। ਜਿਹਦੀ ਰਾਤ ਚੰਗੀ ਨਹੀਂ ਨਿਕਲਦੀ, ਉਹਦਾ ਅੰਮ੍ਰਿਤ ਵੇਲਾ ਵੀ ਉੱਠਣਾ ਨਹੀਂ ਹੁੰਦਾ, ਉਹਨੂੰ ਨਸੀਬ ਚੰਗਾ ਨਹੀਂ ਨਿਕਲਦਾ। ਇਸ ਕਰਕੇ ਜਿਹੜਾ ਦਿਨ ਹੈ ਸਾਡਾ ਚੰਗਾ ਸੋਹਣਾ, ਚੰਗੇ ਵਿਚਾਰਾਂ ਰਾਹੀਂ, ਚੰਗੀ ਸੰਗਤ ਰਾਹੀਂ ਜਿਹੜਾ ਬਤੀਤ ਹੋਣਾ ਚਾਹੀਦਾ, ਨਹੀਂ ਤਾਂ ਸਾਡੀ ਰਾਤ ਤੇ ਅੰਮ੍ਰਿਤ ਵੇਲਾ ਖਰਾਬ ਹੋ ਸਕਦਾ। ਦਿਨ ਸੋਹਣਾ ਲੰਘਣਾ ਚਾਹੀਦਾ, ਚੰਗੇ ਇਨਸਾਨਾਂ ਦੀ ਸੰਗਤ ਕਰਨੀ ਚਾਹੀਦੀ ਹੈ, ਚੰਗਿਆਂ ਕੋਲ ਬਹਿਣਾ ਚਾਹੀਦਾ, ਨਿੰਦਿਆ ਚੁਗਲੀ ਕਰਨ ਵਾਲਿਆਂ ਕੋਲ ਬਿਲਕੁਲ ਨਹੀਂ ਬਹਿਣਾ ਚਾਹੀਦਾ। ਚੰਗੀਆਂ ਹੀ ਗੱਲਾਂ ਕਰਨੀਆਂ। ਜੇ ਕੋਈ ਮਾੜਾ ਮਾੜੀ ਗੱਲ ਕਰਦਾ, ਉਹਨੂੰ ਟੋਕ ਦਿਓ, ਉਹਦਾ ਭਲਾ ਹੋ ਜਾਏਗਾ। ਜੇ ਕੋਈ ਸਾਡੇ ਨਾਲ ਕਿਤੇ ਬੈਠਾ, ਕਿਸੇ ਨਾਲ ਬੈਠਾ ਮਾੜੀ ਗੰਦੀ ਗੱਲ ਕਰਦਾ, ਇਹਨੂੰ ਟੋਕ ਦਿਓ, ਭਾਈ ਇਹ ਗੱਲ ਗੱਲ ਮਾੜੀ ਹੈ। ਉਹ ਇੱਕ ਵਾਰੀ ਕਰੇਗਾ, ਦੂਜੀ ਵਾਰੀ ਟੋਕ ਦਿਓ, ਦੋ ਵਾਰੀ ਕਰੇਗਾ, ਤੀਜੀ ਵਾਰੀ ਟੋਕਿਆ, ਚੌਥੀ ਵਾਰੀ, ਪੰਜਵੀਂ ਵਾਰੀ ਸ਼ਰਮ ਆਉਣ ਲੱਗ ਪਏਗੀ ਉਹਨੂੰ ਵੀ ਮੈਂ ਹਟਦਾ ਹੀ ਨਹੀਂ, ਮੈਨੂੰ ਟੋਕ ਰਹੇ ਨੇ। ਇਸ ਕਰਕੇ ਮਾੜੀ ਚੀਜ਼ ਜਿਹੜੀ ਹੈ ਉਹਦੇ ਤੋਂ ਆਪਾਂ ਗੁਰੇਜ਼ ਕਰਨਾ ਅਤੇ ਆਪੇ ਹੀ ਸਾਡਾ ਦਿਨ ਜਿਹੜਾ ਵਧੀਆ ਲੰਘ ਜਾਏਗਾ। ਅਤੇ ਜਦੋਂ ਦਿਨ ਵਧੀਆ ਲੱਗੇ ਲੰਘੇਗਾ ਤਾਂ ਸਤਿਗੁਰੂ ਜੀ ਕਹਿੰਦੇ ਰੈਣ ਵੀ ਵਧੀਆ ਲੰਘ ਜਾਏਗੀ। ਇਸ ਕਰਕੇ ਨਾ ਦਿਨ ਖਰਾਬ ਹੋਵੇ ਅਤੇ ਨਾ ਰਾਤ ਖਰਾਬ ਹੋਵੇ, ਦੋਨੇ ਸਾਡੇ ਲਈ ਬਹੁਤ ਜ਼ਰੂਰੀ ਨੇ। ਅਸੀਂ ਕਹਿੰਦੇ ਹਾਂ ਵੀ ਸਾਡੀ ਉਮਰ ਅੱਸੀ ਸਾਲ ਦੀ, ਨੱਬੇ ਸਾਲ ਦੀ, ਅਤੇ ਜੇ ਕਿਸੇ ਦੀ ਅੱਸੀ ਸਾਲ ਦੀ ਹੈ ਤਾਂ ਵਿੱਚੋਂ ਚਾਲੀ ਸਾਲ ਕੱਢ ਦਿਓ, ਲਗਭਗ ਪੈਂਤੀ ਸਾਲ ਕੱਢ ਦਿਓ, ਕਿਉਂਕਿ ਉਹ ਨੀਂਦ ਵਿੱਚ ਹੀ ਗੁਜ਼ਰ ਜਾਂਦੇ ਨੇ ਰਾਤ ਨੂੰ ਅਤੇ ਦਿਨ ਵਿੱਚ ਵੀ ਠੌਂਕੇ ਲਾਉਂਦੇ ਆ। ਕਿੰਨੀ ਕੁ ਰਹਿ ਗਈ ਬਾਕੀ? ਠੀਕ ਹੈ। ਅਤੇ ਬਾਕੀ ਹੋਰ ਜੇ ਮੈਂ ਡਿਵਾਈਡ ਕਰਾਂ ਤਾਂ ਪੱਲੇ ਕੁਛ ਵੀ ਨਹੀਂ ਪੈਣਾ। ਹੋਰ ਲੜਾਈਆਂ ਝਗੜਿਆਂ ਚਿੰਤਾਵਾਂ ਦੇ ਵਿੱਚ ਇੱਧਰ ਰੰਗ ਬਰੰਗ ਦੁਨੀਆ ਦੇ ਦੇਖਦੇ ਹਾਂ, ਪਤਾ ਨਹੀਂ ਕਿੱਧਰ ਕਿੱਧਰ ਸਮਾਂ ਇੱਦਾਂ ਹੀ ਗੁਜ਼ਰ ਜਾਂਦਾ। ਅਤੇ ਉਹ ਸੱਤਰ ਅੱਸੀ ਨੱਬੇ ਸਾਲ ਦੇ ਵਿੱਚੋਂ ਪੱਲੇ 'ਤੇ ਕੁਝ ਸਾਲ ਹੀ ਪੈਂਦੇ ਨੇ।
ਇਸ ਕਰਕੇ ਜ਼ਿੰਦਗੀ ਜਿਉਣ ਲਈ ਮਿਲੀ ਹੈ। ਹਮੇਸ਼ਾ ਮੈਂ ਬੇਨਤੀ ਕਰਦਾ ਹੁੰਦਾ, ਜ਼ਿੰਦਗੀ ਸਾਨੂੰ ਭੋਗ ਭੋਗਣ ਦੇ ਲਈ ਜਾਂ ਸੌਣ ਦੇ ਲਈ ਨਹੀਂ ਮਿਲੀ। ਆਪਣੀ ਨੀਂਦ ਨੂੰ, ਆਪਣੀ ਖੁਰਾਕ ਨੂੰ ਬਿਲਕੁਲ ਘਟਾ ਦਿਓ ਜੇ ਲੰਬੀ ਜ਼ਿੰਦਗੀ ਜਿਊਣੀ ਹੈ। ਧਿਆਨ ਦੇਣਾ, ਤਿੰਨ ਚਾਰ ਘੰਟੇ ਰਾਤ ਨੂੰ ਸੌਂ, ਇੱਕ ਅੱਧਾ ਘੰਟਾ ਜੇ ਦਿਨੇ ਸੌਂ ਹੁੰਦਾ ਤੇ ਸੌਂ ਲਓ, ਤੇ ਬਿਲਕੁਲ ਬੰਦੇ ਦਾ ਸਰੀਰ ਠੀਕ ਹੋ ਜਾਂਦਾ। ਜੇ ਕੋਈ ਸਵੇਰੇ ਅੰਮ੍ਰਿਤ ਵੇਲੇ ਕੋਈ ਤਿੰਨ ਵਜੇ, ਕੋਈ ਦੋ ਵਜੇ, ਚਾਰ ਵਜੇ ਉੱਠਦਾ, ਉਹ ਦਿਨ ਵੇਲੇ ਘੰਟਾ ਹੈ ਸੌਂ ਲਏ ਤੇ ਉਹਦੇ ਨਾਲ ਉਹਦੇ ਚਾਰ ਪੰਜ ਘੰਟਿਆਂ ਦੇ ਵਿੱਚ ਹੀ ਕਵਰ ਕੰਮ ਹੋ ਜਾਂਦਾ, ਕਿਉਂਕਿ ਸਰੀਰ ਉਸ ਤਰ੍ਹਾਂ ਦਾ ਬਣ ਜਾਂਦਾ। ਬਾਕੀ ਗੁਰੂ ਸਾਹਿਬ ਦੀ ਬੜੀ ਬਖਸ਼ਿਸ਼ ਹੁੰਦੀ ਹੈ, ਮਹਾਰਾਜ ਆਪ ਹੀ ਸਭ ਕੁਝ ਪੂਰਾ ਕਰ ਦਿੰਦੇ ਨੇ, ਆਪ ਹੀ ਕਿਰਪਾ ਕਰ ਦਿੰਦੇ ਨੇ। ਦੇਖੋ, ਕਈ ਵਾਰ ਸਾਰੀ ਰਾਤ ਪਾਸੇ ਮਾਰਦਿਆਂ ਦੀ ਲੰਘ ਜਾਂਦੀ ਹੈ ਤੇ ਨੀਂਦ ਪੂਰੀ ਨਹੀਂ ਹੁੰਦੀ। ਕਈ ਵਾਰ ਇੱਕ ਘੰਟਾ ਚੱਜ ਦੀ ਨੀਂਦ ਆ ਜਾਏ ਤੇ ਬੰਦਾ ਤੰਦਰੁਸਤ ਤੇ ਬੜਾ ਰਿਲੈਕਸ ਫੀਲ ਕਰਦਾ ਹੈ। ਸੋ ਮੈਂ ਬੇਨਤੀ ਕਰ ਰਿਹਾ ਸੀ, ਜ਼ਿੰਦਗੀ ਬਹੁਤ ਛੋਟੀ ਹੈ, ਸਾਡੀ ਜ਼ਿੰਦਗੀ ਐਵੇਂ ਹੀ ਨਾ ਬੀਤ ਜਾਏ, ਕਿਉਂਕਿ ਪੰਕਤੀ ਆਈ, ਦਿਨ ਰੈਣ ਸੁਹਾਵੜੀ ਆਈ ਸਿਮਰਤ ਨਾਮ ਹਰੇ। ਕਿਉਂਕਿ ਗੁਰੂ ਸਾਹਿਬ ਜੀ ਨੇ ਵੀ ਇਹਦੇ ਨਾਲ ਇੱਕ ਹੋਰ ਪੰਕਤੀ ਗੁਰੂ ਨਾਨਕ ਪਾਤਸ਼ਾਹ ਦੀ ਲਾਉਂਦੇ ਆ, ਕਲੀਅਰ ਹੋਏਗੀ ਗੱਲ ਹੋਰ ਜ਼ਿਆਦਾ। ਮਹਾਰਾਜ ਦਾ ਫਰਮਾਨ ਹੈ, ਕਹਿੰਦੇ ਰੈਨ ਗਵਾਈ ਸੋਏ ਕੈ, ਦਿਵਸ ਗਵਾਇਆ ਖਾਏ, ਹੀਰੇ ਜੈਸਾ ਜਨਮ ਹੈ ਕੌਡੀ ਬਦਲੇ ਜਾਏ, RAM ਨਾ ਜਾਣਿਆ RAM ਕਾ ਮੂੜੇ, ਉਹ ਮੂਰਖਾ ਫਿਰ ਪਾਛੇ ਪਛਤਾਏ ਰੇ। ਨਾਮ ਨਾ ਜਾਣਿਆ ਉਸ ਰਾਮ ਦਾ, ਪਤਾ ਹੀ ਨਹੀਂ ਲੱਗਿਆ, ਤੇ ਫਿਰ ਮੂਰਖ ਬਾਅਦ ਵਿੱਚ ਪਛਤਾਉਂਦਾ। ਫਿਰ ਪਛਤਾਉਣ ਦਾ ਕੀ ਫਾਇਦਾ ਜਦੋਂ ਜੋਬਨ ਲੰਘ ਗਿਆ, ਜਦੋਂ ਤਾਕਤ ਚਲੀ ਗਈ, ਫਿਰ ਝੂਰਨਾ ਕਿਉਂ ਹੈ? ਜਬ ਲਗ ਜੋਬਨ ਸਾਸ ਹੈ ਤਬ ਲਗ ਇਹ ਤਨ ਦੇ। ਜਿਵੇਂ ਤੂੰ ਦੂਜੇ ਨੂੰ ਭੱਜਦਾ ਦੌੜਦਾ ਦੇਖ ਕੇ ਕਹਿੰਦਾ ਵੀ ਮੈਂ ਵੀ ਇੱਦਾਂ ਭੱਜਾਂ ਦੌੜਾਂ, ਜਦੋਂ ਤੇਰੇ ਸਰੀਰ ਦੇ ਵਿੱਚ ਬਲ ਹੈ ਉਦੋਂ ਇਹ ਸਭ ਕੁਝ ਕਰ ਲੈ। ਜਦੋਂ ਨਿਰ ਨਿਰਬਲ ਹੋ ਗਿਆ, ਨੈਣੋਂ ਨੀਰ ਬਹੇ ਤਨ ਖੀਨਾ ਭਏ ਕੇਸ ਦੁਧਵਾਨੀ, ਰੂਧਾ ਕੰਠ ਸ਼ਬਦ ਨਹੀਂ ਉਚਰੇ ਅਬ ਕਿਆ ਕਰੇ ਪ੍ਰਾਣੀ। ਫਿਰ ਭਗਤ ਭੀਖਨ ਜੀ ਕਹਿੰਦੇ ਨੇ, ਫਿਰ ਆਪਣੇ ਕੋਲ ਪਛਤਾਵੇ ਤੋਂ ਇਲਾਵਾ ਕੁਛ ਵੀ ਨਹੀਂ ਰਹਿਣਾ, ਕੁਛ ਵੀ ਨਹੀਂ ਰਹਿਣਾ। ਇਸ ਕਰਕੇ ਆਪਣੇ ਦਿਨ ਤੇ ਆਪਣੇ ਰਾਤ ਨੂੰ ਜਿਹੜਾ ਹੈ ਵੱਧ ਤੋਂ ਵੱਧ ਜ਼ਿਆਦਾ ਘੰਟੇ ਅਸੀਂ ਜਾਗ ਕੇ ਆਪਣੀ ਸੁਰਤ ਦੇ ਵਿੱਚ ਬਤੀਤ ਕਰੀਏ, ਉਸ ਦੀ ਯਾਦ ਦੇ ਵਿੱਚ ਬਤੀਤ ਕਰੀਏ, ਹੱਸਦੇ ਬਤੀਤ ਕਰੀਏ, ਖੁਸ਼ੀ ਦੇ ਨਾਲ ਬਤੀਤ ਕਰੀਏ। ਇਸ ਜ਼ਿੰਦਗੀ ਨੂੰ ਬੜੀ ਬੜੇ ਚਾਅ ਤੇ ਖੁਸ਼ੀ ਦੇ ਨਾਲ ਜੀਏ, ਪ੍ਰਸੰਨਤਾ ਦੇ ਨਾਲ ਬਤੀਤ ਕਰੀਏ, ਕਿਉਂਕਿ ਅਸੀਂ ਕੋਈ ਪਸ਼ੂ ਪਸ਼ੂ ਪੰਛੀ ਜਾਂ ਜਾਨਵਰ ਨਹੀਂ ਹਾਂ। ਅਸੀਂ ਮਨੁੱਖਾ ਦੇਹੀ ਜਾਮੇ ਦੇ ਵਿੱਚ ਬਹੁਤ ਵੱਡੀ ਤਾਕਤ ਬਣ ਕੇ ਆਏ ਹੋਏ ਹਾਂ। ਇਸ ਕਰਕੇ ਅਸੀਂ ਆਪਣੇ ਜੀਵਨ ਵਿੱਚ ਮਾਯੂਸ ਤੇ ਉਦਾਸੀ ਦੇ ਨਾਲ ਨਹੀਂ ਜਿਉਣਾ, ਅਸੀਂ ਪ੍ਰਸੰਨਤਾ ਦੇ ਨਾਲ ਜਿਉਣਾ, ਜਿਹਨੂੰ ਮਹਾਰਾਜ ਜੀ ਨੇ ਬਾਣੀ ਵਿੱਚ ਲਿਖਿਆ ਹੋਇਆ, ਸਦਾ ਆਨੰਦ ਰਹੇ ਦਿਨ ਰਾਤੀ ਗੁਣਵੰਤਿਆਂ ਪਾਸ਼ਾਲ। ਸਦਾ ਹੀ ਖੁਸ਼ ਰਹਿਣਾ, ਸਦਾ ਹੀ ਆਨੰਦ ਰਹਿਣਾ। ਦੇਖੋ, ਇੱਕ ਗ੍ਰਸਤੀ ਬੰਦੇ ਨੂੰ ਬਾਣੀ ਵਿੱਚ ਲਿਖਿਆ, ਗ੍ਰਸਤ ਕੁਟੰਬ ਪਲੇਟਿਆ ਕਦੇ ਹਰਖ ਕਦੇ ਸੋਗ।
ਜੇ ਕੋਈ ਗ੍ਰਹਿਸਤੀ ਬੰਦਾ ਕਹੇ ਮੈਨੂੰ ਸਦਾ ਹੀ ਖੁਸ਼ੀਆਂ ਹੀ ਮਿਲਦੀਆਂ ਰਹਿਣ, ਸਦਾ ਹੀ ਮੈਂ ਮਤਲਬ ਹੱਸਦਾ ਹੀ ਰਵਾਂ, ਤੇ ਇਹ ਕਦੀ ਹੋਣਾ ਨਹੀਂ ਕਿਸੇ ਨਾਲ। ਸਾਰਿਆਂ ਦੇ ਨਾਲ ਦੁੱਖ ਸੁੱਖ ਦੋਏ ਦਰ ਕੱਪੜੇ ਪਹਿਰੇ ਜਾਏ ਮਨੁੱਖ, ਜਿੱਥੇ ਬੋਲਣ ਹਾਰੀਏ ਤਿੱਥੇ ਚੰਗੀ ਚੁੱਪ। ਗ੍ਰਹਿਸਤੀ ਬੰਦੇ ਨੂੰ ਉਤਰਾਅ ਚੜ੍ਹਾਅ, ਤਕਰਾਰ ਪਿਆਰ, ਗੁੱਸਾ ਗਿਲਾ, ਮੇਲ ਵਿਛੋੜ, ਇਹ ਸਾਰਾ ਕੁਝ ਚੱਲਣਾ। ਇਹਦੇ ਵਿੱਚ ਰਹਿੰਦਿਆਂ ਹੋਇਆਂ ਵੀ ਬੇਪਰਵਾਹੀ ਖੱਟਣੀ ਹੈ। ਇਹ ਸਾਰੀਆਂ ਚੀਜ਼ਾਂ ਵਿੱਚ ਰਹਿੰਦਿਆਂ ਹੋਇਆਂ ਵੀ ਜਿਹਨੂੰ ਅਸੀਂ ਕਹਿੰਦੇ ਨੇ ਛੱਡ ਪਰਾਂ ਹਉ ਪਰੇ, ਫਿਰ ਕੀ ਹੈ, ਇਹ ਚੀਜ਼ ਮਨ ਵਿੱਚ ਵਸਾ ਕੇ ਤੇ ਆਪਣੀ ਜ਼ਿੰਦਗੀ ਨੂੰ ਵਧੀਆ ਮਹਾਰਾਜ ਜੀ ਕਹਿੰਦੇ ਬਤੀਤ ਕਰਨਾ। ਇਹ ਸਾਰੀਆਂ ਚੀਜ਼ਾਂ ਸਾਨੂੰ ਗਿਆਨ ਸਿਖਾਉਂਦਾ। ਬੇਪਰਵਾਹੀ ਜਿਹੜੀ ਹੈ ਨਾ, ਜਿਹਨੂੰ ਕਹਿੰਦੇ ਨੇ ਵੀ ਚਿੰਤਾ ਛੱਡ ਅਚਿੰਤ ਰਹੋ ਨਾਨਕ ਲਗ ਪਾਈ, ਇਹ ਬੇਪਰ ਬੇਪਰਵਾਹੀਆਂ ਤੇ ਜਿਹੜੀ ਅਚਿੰਤ ਚੀਜ਼ ਹੈ, ਇਹ ਗੁਰੂ ਦੀ ਬਾਣੀ ਸਿਖਾਉਂਦੀ ਹੈ ਔਰ ਕੋਈ ਚੀਜ਼ ਨਹੀਂ ਸਿਖਾਉਂਦੀ। ਇਸ ਕਰਕੇ ਬੰਦਾ ਜਿਹੜਾ ਕਈ ਵਾਰ ਨਾ ਘਾਬਰਦਾ, ਕਈ ਵਾਰ ਪਰੇਸ਼ਾਨ ਹੁੰਦਾ, ਜਦੋਂ ਨਿੰਦਿਆ ਹੋ ਜਾਂਦੀ ਪਰੇਸ਼ਾਨ ਹੁੰਦਾ, ਵਡਿਆਈ ਘੱਟ ਮਿਲਦੀ ਫਿਰ ਵੀ ਪਰੇਸ਼ਾਨ ਹੁੰਦਾ। ਤੇ ਮਹਾਰਾਜ ਜੀ ਕਹਿੰਦੇ ਜੇ ਤੈਨੂੰ ਇਹਦੇ ਉੱਤੋਂ ਇਹਦੇ ਇਹਦੇ ਤੋਂ ਉੱਪਰ ਕਰ ਦਈਏ, ਚੱਕ ਦਈਏ, ਨਾ ਤੈਨੂੰ ਵਡਿਆਈ ਦੀ ਭੁੱਖ ਰਵੇ ਤੇ ਨਾ ਤੈਨੂੰ ਕੋਈ ਨਿੰਦਿਆ ਦੀ ਪਰਵਾਹ ਰਹੇ, ਇਹਦੇ ਉੱਪਰ ਨਾ ਚੁੱਕ ਦਈਏ, ਫਿਰ ਮਹਾਰਾਜ ਜੀ ਕਹਿੰਦੇ ਤੂੰ ਬਾਣੀ ਪੜ੍ਹ, ਗੁਰੂ ਦੀ ਟੇਕ ਲੈ, ਤੈਨੂੰ ਇਹ ਚੀਜ਼ਾਂ ਲੱਗਣੀਆਂ ਹੀ ਨਹੀਂ, ਤੈਨੂੰ ਇਹਦੀ ਪਰਵਾਹ ਹੀ ਨਹੀਂ ਰਹਿਣੀ, ਤੂੰ ਆਪੇ ਹੀ ਖੁਸ਼ ਰਹਿਣਾ, ਆਪੇ ਹੀ ਆਨੰਦ ਵਿੱਚ ਰਹਿਣਾ। ਠੀਕ ਹੈ ਜੀ। ਮੇਰੇ ਬਾਰੇ ਕੋਈ ਕੀ ਸੋਚਦਾ ਇਹ ਤੇ ਆਪਾਂ ਸੋਚਣਾ ਹੀ ਨਹੀਂ। ਮੈਂ ਕੌਣ ਹਾਂ ਖੁਦ ਨੂੰ ਪਤਾ ਹੋਣਾ ਚਾਹੀਦਾ, ਮੇਰਾ ਗੁਰੂ ਦੇ ਨਾਲ ਕੀ ਰਿਸ਼ਤਾ ਇਹ ਪਤਾ ਹੋਣਾ ਚਾਹੀਦਾ। ਕਿਉਂਕਿ ਜੱਗ ਤੇ ਹਮੇਸ਼ਾ ਰੁੱਸਿਆ ਹੀ ਫਿਰਦਾ, ਜੱਗ ਨੂੰ ਕੋਈ ਖੁਸ਼ ਕਰਕੇ ਦਿਖਾਵੇ। ਕੋਈ ਬੰਦਾ ਆ ਕੇ ਦੱਸ ਦੇਵੇ ਵੀ ਮੈਂ ਜੱਗ ਨੂੰ ਖੁਸ਼ ਕਰ ਸਕਦਾ, ਫਿਰ ਦੱਸਿਓ ਕਿਸੇ ਵੀ ਸੰਸਾਰ ਦੇ ਬੰਦੇ ਨੂੰ ਪੂਰਾ ਖੁਸ਼ ਕਰ ਸਕਦਾ? ਕਦੀ ਹੋਏਗਾ ਹੀ ਨਹੀਂ, ਕਦੀ ਵੀ ਨਹੀਂ। ਕਦੀ ਚਾਹੇ ਮਿੱਤਰ ਹੈ, ਚਾਹੇ ਆਪਣਾ ਪਰਿਵਾਰ ਹੈ, ਚਾਹੇ ਸਾਡੇ ਕੋਈ ਸ਼ਰੀਕ ਨੇ, ਚਾਹੇ ਰਿਸ਼ਤੇਦਾਰ ਨੇ, ਚਾਹੇ ਗੁਆਂਢੀ ਹੈ, ਚਾਹੇ ਜੋ ਮਰਜ਼ੀ ਹੈ, ਪੂਰਾ ਕੋਈ ਵੀ ਸੈਟਿਸਫਾਈ ਜਾਂ ਖੁਸ਼ ਬੰਦੇ ਤੋਂ ਬੰਦਾ ਨਹੀਂ ਹੋ ਸਕਦਾ। ਇਸ ਕਰਕੇ ਫਿਰ ਫਿਕਰ ਕਾਹਦੀ? ਜ਼ਿਕਰ ਹੈ, ਜ਼ਿਕਰ ਕਰੀਏ ਤੇ ਫਿਕਰ ਆਪਣੇ ਆਪ ਜਾਂਦੇ ਨੇ। ਸੋ ਗੁਰੂ ਸਾਹਿਬ ਜੀ ਕਹਿੰਦੇ ਚਰਨ ਕਮਲ ਸੰਗ ਪ੍ਰੀਤ ਕਲਮਲ ਪਾਪ ਟਰੇ। ਜਿਨ੍ਹਾਂ ਨੇ ਪ੍ਰਮਾਤਮਾ ਦੇ ਸੋਹਣੇ ਚਰਨਾਂ ਕਮਲਾਂ ਦੇ ਨਾਲ ਪ੍ਰੀਤ ਲਾਈ ਹੈ, ਮਹਾਰਾਜ ਜੀ ਕਹਿੰਦੇ ਉਹਦੇ ਸਾਰੇ ਪਾਪ ਤੇ ਵਿਕਾਰ ਦੂਰ ਹੋ ਜਾਂਦੇ ਹਨ, ਖਤਮ ਹੋ ਜਾਂਦੇ ਹਨ। ਦੁੱਖ ਭੂਖ ਦਰਿਦਰ ਨਾਠੇ ਪ੍ਰਗਟ ਮੱਗ ਦਿਖਾਇਆ। ਜਿਸ ਮਨੁੱਖ ਨੂੰ ਗੁਰੂ ਨੇ ਰਾਹ ਦਿਖਾ ਦਿੱਤਾ, ਮਹਾਰਾਜ ਜੀ ਕਹਿੰਦੇ ਮਹਾਰਾਜ ਜੀ ਕਹਿੰਦੇ ਉਹਦੀ ਭੁੱਖ ਤੇ ਉਹਦੇ ਦੁੱਖ ਤੇ ਉਹਦੀ ਦਲਿੱਦਰੀ ਗਰੀਬੀ, ਦੁੱਖ ਭੁੱਖ ਦਰਿੱਦਰ ਨਾਠੇ ਪ੍ਰਗਟ ਮੱਗ ਦਿਖਾਇਆ। ਕਿਉਂਕਿ ਮਹਾਰਾਜ ਜੀ ਕਹਿੰਦੇ ਜਿੱਥੇ ਗੁਰੂ ਤੇ ਗੁਰੂ ਦਾ ਨਾਮ ਆ ਜਾਂਦਾ ਉੱਥੇ ਨਵ ਨਿਧੀ ਅਠਾਰਾਂ ਸਿੱਧੀ ਪਿੱਛੇ ਲੱਗੀਆਂ ਫਿਰੇ ਜੋ ਹਰ ਹਿਰਦੇ ਸਦਾ ਵਸਾਏ।
ਉਹਦੀ ਦੁੱਖ, ਭੁੱਖ, ਦਲਿੱਦਰ ਸਭ ਕੁਝ ਮਹਾਰਾਜ ਜੀ ਕਹਿੰਦੇ ਖਤਮ ਹੋ ਜਾਂਦਾ ਹੈ, ਦੂਰ ਚਲਾ ਜਾਂਦਾ ਹੈ, ਜਿਹਨੂੰ ਗੁਰੂ ਮਿਲ ਜਾਂਦਾ ਹੈ। ਜਿਵੇਂ ਆਪਾਂ ਉਹ ਪੜ੍ਹੀ ਦੀਆਂ ਨਾ ਪੰਕਤੀਆਂ ਭਾਈ ਗੁਰਦਾਸ ਜੀ ਦੀਆਂ, ਵੀ ਜਦੋਂ ਸੁਦਾਮਾ ਜੀ ਕ੍ਰਿਸ਼ਨ ਮਹਾਰਾਜ ਜੀ ਨੂੰ ਮਿਲੇ ਸੀ ਤੇ ਸਾਰੇ ਦਲਿੱਦਰ ਦੂਰ ਹੋ ਗਏ, ਗਰੀਬੀਆਂ ਦੂਰ ਹੋ ਗਈਆਂ, ਸਭ ਕੁਝ ਦੂਰ ਹੋ ਗਏ। ਸਾਡਾ ਵੀ ਮਿੱਤਰ ਹੈ ਕੌਣ? ਤੁਮ ਹੋ ਸਭ ਰਾਜਨ ਕੇ ਰਾਜਾ। ਉਹ ਸਾਡਾ ਰਾਜਾ ਮਿੱਤਰ ਹੈ। ਗੁਰੂ ਗੋਬਿੰਦ ਸਿੰਘ ਸਾਡਾ ਮਿੱਤਰ ਵੀ ਹੈ ਤੇ ਪਿਤਾ ਵੀ ਹੈ। ਤੇ ਜਿਹਦਾ ਰਾਜਾ ਮਿੱਤਰ ਹੋਵੇ, ਰਾਜਾ ਪਿਤਾ ਹੋਵੇ, ਤੇ ਉਹਦੀ ਪਰਜਾ ਜਾਂ ਉਹਦਾ ਜਾਂ ਧੀ ਪੁੱਤ ਹਮੇਸ਼ਾ ਹੀ ਗਰੀਬ ਨਹੀਂ ਹੁੰਦਾ। ਇੱਥੇ ਰਾਜੇ ਦਾ ਮਤਲਬ ਇਹ ਨਹੀਂ ਕਿ ਉਹਦੇ ਕੋਲ ਪੈਸੇ ਕਿੰਨੇ ਨੇ, ਮਤਲਬ ਸਬਰ ਸੰਤੋਖੀ ਤੇ ਰੱਜਿਆ ਹੋਇਆ ਬਖਸ਼ਿਸ਼ਾਂ ਕਰਨ ਵਾਲਾ, ਜਿਹੜਾ ਸਾਨੂੰ ਸੈਟਿਸਫਾਈ ਕਰਦਾ, ਜਿਹੜਾ ਸਾਨੂੰ ਸਬਰ ਤੇ ਸ਼ੁਕਰ ਦਿੰਦਾ, ਉਹਨੂੰ ਰਾਜਾ ਕਹਿੰਦੇ ਹਨ। ਸਾਡੀ ਸਾਡਾ ਧਿਆਨ ਉਧਰ ਜਾਂਦਾ ਵੀ ਸਾਨੂੰ ਸ਼ਾਇਦ ਤੋਂ ਮਾਇਆ ਜਾਂ ਸੋਨਾ ਚਾਂਦੀ ਇੰਨੀ ਦੇ ਦੇਗਾ ਜਾਂ ਸਾਨੂੰ ਇੰਨੀਆਂ ਸਹੂਲਤਾਂ ਦੇ ਦੇਗਾ ਤੇ ਫਿਰ ਆਪਾਂ ਉਹਨੂੰ ਰਾਜਾ ਮੰਨਾਂਗੇ। ਨਹੀਂ, ਇੱਥੇ ਰਾਜੇ ਦਾ ਅਰਥ ਕੁਝ ਹੋਰ ਹੈ। ਉਹ ਮਹਾਰਾਜ ਜੀ ਰਜਾਈ ਨਾ ਦਿੰਦਾ ਵੀ ਭਗਤ ਰਵਿਦਾਸ ਜੀ ਨੂੰ ਕਹਿੰਦੇ ਨੇ, ਕੋਈ ਸਾਧੂ ਕਹਿੰਦਾ ਲੈ ਪਾਰਸ ਦੇ ਇਹਦੇ ਨਾਲ ਅਮੀਰ ਹੋ ਜਾਈਂ। ਉਹ ਕਹਿੰਦਾ ਵੀ ਆਪਾਂ ਨੂੰ ਤਾਂ ਇੱਦਾਂ ਦੀ ਕੋਈ ਚੀਜ਼ ਚਾਹੀਦੀ ਨਹੀਂ, ਜੋੜੇ ਗੰਢਦੇ ਹਾਂ, ਜੁੱਤੀਆਂ ਗੰਢਦੇ ਹਾਂ, ਜੋ ਕੋਈ ਦੇ ਜਾਂਦਾ ਬਸ ਉਹਦੇ ਨਾਲ ਲੰਗਰ ਪਾਣੀ ਛਕ ਲੈਂਦੇ, ਹੋਰ ਅਸੀਂ ਕੀ ਕਰਨਾ, ਹੋਰ ਕੀ ਅਸੀਂ ਕਰਨਾ ਹੈ, ਬੜਾ ਕੁਛ ਨਹੀਂ, ਅਸੀਂ ਮਹਿਲ ਕੀ ਕਰਨਾ ਨੇ। ਉਹਨਾਂ ਨੇ ਕਿਹਾ ਹੋਇਆ ਬਾਣੀ ਵਿੱਚ, ਉੱਚੇ ਮੰਦਰ ਸੁੰਦਰ ਨਾਰੀ ਰਾਮ ਨਾਮ ਬਿਨ ਬਾਜੀ ਹਾਰੀ। ਇਹ ਸਾਰਾ ਕੁਛ ਉਹਨਾਂ ਨੇ ਪਰਪੱਕ ਕੀਤਾ ਹੁੰਦਾ ਤਾਂ ਹੀ ਕਹਿੰਦੇ ਨੇ। ਮਤਲਬ ਵਿਚਾਰ ਕਰ ਰਹੇ ਹਾਂ ਵੀ ਰਾਜਾ ਉਹ ਜਿਹੜਾ ਰੱਜਿਆ ਹੁੰਦਾ ਤੇ ਸਾਡਾ ਗੁਰੂ ਰਾਜਿਆਂ ਦਾ ਰਾਜਾ ਰੱਜਿਆ ਤੇ ਸਾਨੂੰ ਵੀ ਉਹ ਰਜਾਉਂਦਾ ਸਬਰ ਤੇ ਸੰਤੋਖ ਨਾਲ। ਮਿਲ ਸਾਧ ਸੰਗੇ ਨਾਮ ਰੰਗੇ ਮਨ ਲੋੜੀਂਦਾ ਪਾਇਆ। ਜੋ ਜੋ ਗੁਰੂ ਦੀ ਸੰਗਤ ਵਿੱਚ ਆ ਜਾਂਦਾ, ਜਿਸ ਨੂੰ ਸ਼ਰਨ ਮਿਲ ਜਾਂਦੀ ਹੈ ਜਾਂ ਜਿਹੜਾ ਆਪਣੇ ਮਾਲਕ ਨਾਲ ਪਿਆਰ ਕਰਦਾ, ਮਹਾਰਾਜ ਜੀ ਕਹਿੰਦੇ ਉਹ ਆਪਣੇ ਮਨ ਵਿੱਚ ਮਨ ਚਿੰਦੇ, ਮਨ ਚਿੰਦਿਆ ਫਲ ਪਾਵਨਾ ਹਉਮੈ ਵਿੱਚੋਂ ਹੋ ਜਾਏ। ਜੋ ਉਹਨੂੰ ਉਹਦਾ ਉਹਦੀ ਅੰਦਰਲੀ ਭਾਵਨਾ ਹੁੰਦੀ ਹੈ ਨਾ, ਗੁਰੂ ਨੇ ਪੂਰੀ ਕਰ ਦੇਣੀ। ਇਸ ਕਰਕੇ ਇੱਥੇ ਵੀ ਵਿਚਾਰ ਜ਼ਰੂਰ ਕਰਦੇ ਹਾਂ, ਸਾਡੀ ਭਾਵਨਾ ਬਹੁਤ ਚੰਗੀ ਹੋਣੀ ਚਾਹੀਦੀ ਹੈ, ਕਿਉਂਕਿ ਜਿਹੜੀ ਭਾਵਨਾ ਅਸੀਂ ਬਣਾਈ ਗੁਰੂ ਨੇ ਖੁਸ਼ ਹੋ ਕੇ ਪੂਰੀ ਕਰ ਦੇਣੀ ਹੈ। ਕੋਈ ਵੀ ਭਾਵਨਾ ਬਣੇ, ਕੋਈ ਵੀ ਵਸਤੂ ਮੰਗਣੀ ਹੈ, ਗੁਰੂ ਸਾਹਿਬ ਨੂੰ ਇਹ ਜ਼ਰੂਰ ਨਾਲ ਕਹਿ ਦੇਣਾ, ਮਹਾਰਾਜ ਜੀ ਜੇ ਚੰਗੀ ਲੱਗੇ ਤੇ ਕਿਰਪਾ ਕਰਨੀ, ਜੇ ਸੁੱਖ ਹੰਢਾਉਣੀ ਹੋਵੇ ਤੇ ਦੇਣੀ। ਜੇ ਉਹ ਚੀਜ਼ ਮਿਲ ਕੇ ਬਾਅਦ 'ਚ ਤੜਫੀ ਜਾਣਾ ਤੜਫੀ ਜਾਣਾ, ਨੁਕਸਾਨ ਹੀ ਹੋਈ ਜਾਣਾ, ਉਹਦੇ ਨਾਲੋਂ ਤੇ ਨਾ ਮਿਲੇ ਬਿਹਤਰ ਹੈ। ਇਸ ਕਰਕੇ ਗੁਰੂ ਦੇ ਕੋਲ ਮੰਗਣ ਤੋਂ ਪਹਿਲਾਂ ਮਹਾਰਾਜ ਜੀ ਨੂੰ ਇਹ ਕਹਿਣਾ, ਮਹਾਰਾਜ ਜੀ ਇਹ ਬਰਕਤਾਂ ਵਾਲੀ ਵੀ ਹੋਵੇ, ਬਖਸ਼ਿਸ਼ਾਂ ਵਾਲੀ ਵੀ ਹੋਵੇ ਔਰ ਇਹ ਸਾਨੂੰ ਵਧਾਵੇ ਤੇ ਫੁਲਾਵੇ, ਇਹ ਵਸਤੂ ਇਸ ਪ੍ਰਕਾਰ ਦੇਣੀ ਆਪ ਜੀ ਨੇ, ਐਸੀ ਮਿਹਰ ਕਰੀ। ਮਨ ਲੋੜੀਂਦਾ ਪਾਇਆ, ਜੋ ਮਨ ਵਿੱਚ ਤੂੰ ਫੁਰਨਾ ਮਨਾਏਗਾ। ਜਿਹੜੇ ਬੰਦਗੀ ਵਾਲੇ ਹੁੰਦੇ ਨੇ ਉਹਨਾਂ ਦੇ ਮਨ ਦੀਆਂ ਭਾਵਨਾ ਫੁਰਨਾ ਇੱਕ ਫੁਰਨੇ ਜਿਹੜੇ ਨੇ ਨਾ ਇੱਕਦਮ ਪੂਰੇ ਹੋਣੇ ਹੋ ਸ਼ੁਰੂ ਹੋ ਜਾਂਦੇ ਨੇ। ਜਿੱਦਾਂ ਉਹ ਮਨ ਵਿੱਚ ਚੀਜ਼ ਧਾਰਦੇ ਨੇ ਉੱਦਾਂ ਦੀ ਗੱਲ ਪੂਰੀ ਹੋ ਜਾਂਦੀ ਹੈ। ਜੋ ਸੋਚ ਕੇ ਘਰੋਂ ਨਿਕਲਦੇ ਨੇ ਉੱਦਾਂ ਹੀ ਹੁੰਦਾ। ਇਹ ਸੱਚੀ ਗੱਲ ਹੈ। ਹਰ ਦਰ ਹਰ ਦੇਖ ਦਰਸ਼ਨ ਇਛ ਪੁੰਨੀ ਕੁੱਲ ਸੰਮੋਹਾਂ ਸਭ ਤਰੇ। ਮਹਾਰਾਜ ਦੇ ਦਰਸ਼ਨ ਕਰਕੇ ਮਹਾਰਾਜ ਜੀ ਕਹਿੰਦੇ ਹਰ ਇੱਕ ਦੀ ਜਿਹੜੀ ਇੱਛਾ ਹੈ ਉਹ ਪੂਰੀ ਹੋ ਜਾਂਦੀ ਹੈ। ਹਰ ਦੇਖ ਦਰਸ਼ਨ ਇਛ ਪੁੰਨੀ, ਸਾਰੀਆਂ ਇੱਛਾ ਪੂਰੀਆਂ, ਸਭ ਇੱਛਾ ਪੂਰੀਆਂ। ਕੁੱਲ ਸੰਮੋਹਾ ਸਭ ਤਰੇ, ਉਹਦੀਆਂ ਜਿਹੜੀਆਂ ਕਹਿੰਦੇ ਨੇ ਕੁੱਲਾਂ ਵੀ ਤਰ ਜਾਂਦੀਆਂ ਹਨ। ਕੁੱਲਾਂ ਕਿੱਦਾਂ ਤਰਦੀਆਂ ਹਨ, ਇੱਥੇ ਵੀ ਵਿਚਾਰ ਬਹੁਤ ਜ਼ਰੂਰੀ ਹੈ। ਹੁਣ ਭਾਪੇ ਨੇ ਬੰਦਗੀ ਕੀਤੀ, ਪਿਓ ਨੇ ਬੰਦਗੀ ਕੀਤੀ, ਨਿਆਣਾ ਅੱਗਿਓਂ ਕਰੇ ਹੀ ਨਾ, ਤੇ ਕੀ ਉਹ ਉਹਦੀਆਂ ਕੁਲਾਂ ਐਵੇਂ ਤਰ ਜਾਣਗੀਆਂ ਬਗੈਰ? ਇਹ ਤੇ ਕਰਮ ਦੀ ਖੇਤੀ ਹੈ ਨਾ, ਗੁਰੂ ਗ੍ਰੰਥ ਸਾਹਿਬ ਵਿੱਚ ਲਿਖਿਆ। ਇਹ ਜਿਹੜਾ ਜੀਵਨ ਸਾਡਾ ਇਹ ਕਰਮ ਦੀ ਖੇਤੀ ਹੈ। ਸਾਡੇ ਦਾਦੇ ਨੇ, ਪੜਦਾਦੇ ਨੇ, ਪਿਓ ਨੇ ਜੇ ਬੰਦਗੀ ਕਰ ਲਈ, ਭਜਨ ਕਰ ਲਿਆ, ਤੇ ਅਸੀਂ ਸੁਣ ਲਿਆ ਵੀ ਉਹਨਾਂ ਨੇ ਬੰਦਗੀ ਕੀਤੀ ਹੈ, ਬਾਣੀ ਕਹਿੰਦੀ ਕੁਲਾਂ ਤਰ ਜਾਂਦੀਆਂ, ਸਾਨੂੰ ਕਰਮ ਕਰਨ ਦੀ ਕੀ ਲੋੜ ਹੈ। ਇੱਦਾਂ ਦਾ ਵੀ ਕਦੇ ਵਿਚਾਰ ਕਿਸੇ ਦੇ ਆ ਸਕਦਾ ਬਹੁਤੇ ਪੜ੍ਹੇ ਲਿਖੇ ਦੇ ਅੰਦਰ, ਗੁਸਤਾਖੀ ਮਾਫ, ਵੀ ਜਦ ਤੁਹਾਡੀ ਬਾਣੀ ਵਿੱਚ, ਗੁਰੂ ਦੀ ਬਾਣੀ ਵਿੱਚ ਲਿਖਿਆ ਕੁਲਾਂ ਤਰਦੀਆਂ ਨੇ, ਤੇ ਫਿਰ ਕੁਲਾਂ ਤਰਨਗੀਆਂ, ਸਾਨੂੰ ਕਰਮ ਕਰਨ ਦੀ ਕੀ ਜ਼ਰੂਰਤ ਹੈ। ਫਿਰ ਪੰਕਤੀ ਪੜ੍ਹੀਏ, ਮਹਾਰਾਜ ਜੀ ਕਹਿੰਦੇ ਨਦਰਿਓ ਪੱਟੀ ਜੇ ਕਰੇ ਸੁਲਤਾਨਾ ਘਾਓ ਕਰਾਇਂਦਾ, ਦਰ ਮੰਗਣ ਭਿੱਖ ਨਾ ਪਾਏਂਦਾ। ਉਹਨੇ ਕਰਮ ਦੇਖਣੇ ਨੇ, ਜੇ ਕਿਸੇ ਨੂੰ ਤਾਕਤ ਮਿਲ ਗਈ, ਜੇ ਕਿਸੇ ਨੂੰ ਬਹੁਤ ਜ਼ਿਆਦਾ ਬਖਸ਼ਿਸ਼ ਹੋ ਗਈ, ਉਹ ਆਪਣੀ ਤਾਕਤ ਦਾ ਦੁਰਉਪਯੋਗ ਕਿਸੇ ਨੇ ਕਰਨਾ ਸ਼ੁਰੂ ਕਰ ਦਿੱਤਾ ਤੇ ਤਪੋਂ ਰਾਜ ਤੇ ਰਾਜੋਂ ਨਰਕ ਵੀ ਤੇ ਉਨੇ ਹੀ ਦੇਣਾ ਹੈ। ਜੇ ਗੁੱਡੀ ਚੜ੍ਹਾਈ ਹੈ ਤੇ ਡੋਰੀ ਉਹਦੇ ਹੱਥ ਹੀ ਹੈ, ਪਤੰਗ ਕਿਹਦੇ ਸਹਾਰੇ ਉੱਤੇ ਉੱਡਦਾ ਫਿਰਦਾ ਆਕਾਸ਼ ਵਿੱਚ? ਡੋਰੀ ਦੇ ਹੱਥ। ਡੋਰੀ ਨਾਲ ਪਤੰਗ ਨੂੰ ਵਧਾ ਕੇ ਆਕਾਸ਼ ਵਿੱਚ ਪਹੁੰਚਾ ਦਿਓ ਤੇ ਡੋਰੀ ਨਾਲ ਹੀ ਖਿੱਚ ਕੇ ਥੱਲੇ ਲਾ ਦਿਓ, ਤੇ ਪ੍ਰਭ ਡੋਰੀ ਹਾਥ ਤੁਮਾਰੇ, ਜੀ ਜੰਤ ਤੇਰੇ ਧਾਰੇ। ਜਦੋਂ ਕਿਸੇ ਵਿੱਚ ਮਾਨ ਆਇਆ, ਜਦੋਂ ਕਿਸੇ ਵਿੱਚ ਹੰਕਾਰ ਆਇਆ, ਜਦੋਂ ਮੈਂ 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 ਆਈ, ਬਾਣੀ ਵਿੱਚ ਲਿਖਿਆ ਮੇਰੀ ਮੇਰੀ ਕਰਤੇ ਜਨਮ ਗਇਓ, ਸਾਇਰ ਸੋਖ ਭੁਜੰਗ ਬਲਿਓ। ਮੇਰੀ ਮੇਰੀ ਕਹਿਰੋਂ ਕਰਤੇ ਦੁਰਜੋਧਨ ਸੇ ਭਾਈ, ਬਾਰਹ ਜੋਜਨ ਛਤਰ ਝੁਲੇਤਾ ਦੇਹੀ ਗਿਰਜਨ ਖਾਈ। ਇਸ ਕਰਕੇ ਜੇ ਕਿਸੇ ਤੇ ਰੱਬ ਨੇ ਬਖਸ਼ਿਸ਼ ਕੀਤੀ ਹੋਈ ਹੈ, ਰਾਜ ਬਖਸ਼ਿਆ ਹੋਇਆ, ਬਖਸ਼ਿਸ਼ਾਂ ਉਹਦੇ ਕੋਲ ਹੈ, ਤੇ ਜੇ ਉਹਦੀ ਬੁੱਧੀ ਕਰ ਦਿੱਤੀ ਭ੍ਰਿਸ਼ਟ, ਤੇ ਫਿਰ ਸੁਲਤਾਨਾ ਘਾਓ ਕਰਾਏਗਾ ਕਿਰਾਏ ਦਾ ਅੱਗੇ ਵੀ ਸਰਵਣ ਕੀਤਾ ਤੁਸੀਂ, ਰੱਬ ਪਿੱਛੇ ਵੀ ਧਕੇਲ ਦਿੰਦਾ ਹੈ, ਗਾਂਹ ਵੀ ਉਹੀ ਵਧਾਉਂਦਾ।
ਗਾਂਹ ਵਧਾਉਣ ਵਾਲਾ ਵੀ ਹੈ। ਆਹ ਕਹਿੰਦੇ ਚੜ੍ਹੇ ਆਕਾਸ਼ ਗਿਰਾਵੈ, ਧਰਤੀ ਤੇ ਆਕਾਸ਼ ਚੜ੍ਹਾਵੇ, ਚੜ੍ਹੇ ਆਕਾਸ਼ ਗਿਰਾਵੇ, ਭੇਖਾਰੀ ਤੇ ਰਾਜ ਕਰਾਵੈ, ਰਾਜਾ ਤੇ ਭਿਖਾਰੀ, ਖਲ ਮੂਰਖ ਤੇ ਮੂਰਖ ਨੂੰ ਵਿਦਵਾਨ ਬਣਾ ਸਕਦਾ, ਖਲ ਮੂਰਖ ਤੇ ਪੰਡਤ ਕਰਬੋ, ਪੰਡਤ ਤੇ ਮੁਗਧਾਰੀ, ਵਿਦਵਾਨ ਨੂੰ ਮੂਰਖ ਵੀ ਬਣਾ ਸਕਦਾ। ਉਹਦੀ ਬਸ ਥੋੜ੍ਹੀ ਜਿਹੀ ਦਿਮਾਗ ਬੁੱਧੀ ਭ੍ਰਿਸ਼ਟ ਕਰਨੀ, ਉਹਨੇ ਆਪੇ ਹੀ ਹੋਰ ਕੁਝ ਹੀ ਕਰਨ ਲੱਗ ਪੈਣਾ। ਚੰਗਾ ਚੰਗਾ ਬੋਲਦਾ, ਮਾੜਾ ਬੋਲਣ ਲੱਗ ਪੈਣਾ। ਠੀਕ ਹੈ ਜੀ, ਮਿੱਠਾ ਬੋਲਦਾ ਬੋਲਦਾ ਕੌੜਾ ਬੋਲਣ ਲੱਗ ਪੈਣਾ, ਆਪੇ ਹੀ ਸਭ ਕੁਝ ਥੱਲੇ, ਮਿੰਟਾਂ ਦੇ ਵਿੱਚ ਗੱਡੀ ਥੱਲੇ। ਇਸ ਕਰਕੇ ਗੁਰੂ ਸਾਹਿਬ ਜੀ ਫਰਮਾਨ ਕਰਦੇ ਨੇ, ਬਹੁਤ ਸੋਹਣਾ ਵਿਚਾਰ ਸਾਨੂੰ ਦੱਸ ਰਹੇ ਨੇ ਵੀ ਤੇਰੀਆਂ ਇੱਛਾ ਉਹਨੇ ਪੂਰੀਆਂ ਕਰ ਦੇਣੀਆਂ, ਫੁਰਨਾ ਤੇ ਭਾਵਨਾ ਚੰਗੀ ਰੱਖੀ। ਧਿਆਨ ਦੇਣਾ, ਫੁਰਨਾ ਮੈਲਾ ਨਾ ਹੋਵੇ, ਫੁਰਨਾ ਵਿਕਾਰ ਵਾਲਾ ਨਾ ਹੋਵੇ, ਫੁਰਨਾ ਕਿਸੇ ਦੇ ਨੁਕਸਾਨ ਦਾ ਨਾ ਹੋਵੇ, ਕਿਸੇ ਦੇ ਨਾਲ ਜਲਸੀ ਦਾ ਨਾ ਹੋਵੇ, ਕਿਸੇ ਨਾਲ ਨਫ਼ਰਤ ਦਾ ਨਾ ਹੋਵੇ। ਨਹੀਂ ਤੇ ਜਿਹੜਾ ਮਨੁੱਖ ਦਾ ਵਿਕਾਸ ਹੈ, ਅੰਦਰੂਨੀ ਵਿਕਾਸ, ਉਹ ਘੱਟ ਜਾਂਦਾ ਹੈ। ਮੱਲਾਂ ਉਹੀ ਮਰਦਾ, ਰੂਹਾਨੀਅਤ ਦੀ ਸੀੜ੍ਹੀ ਜਾਂ ਪੌੜੀ ਉਹੀ ਅੱਗੇ ਤੋਂ ਅੱਗੇ ਚੜ੍ਹਦਾ, ਜਿਹਦੇ ਵਿੱਚ ਬਿਲਕੁਲ ਸਮ ਦ੍ਰਿਸ਼ਟੀ, ਸਮਤਲ, ਅੰਦਰੋਂ ਬਿਲਕੁਲ ਇੱਕੋ ਜਿਹਾ, ਬਾਹਰੋਂ ਤੇ ਅੰਦਰੋਂ ਇੱਕੋ ਜਿਹਾ, ਜਿਹੜਾ ਸਭ ਦਾ ਭਲਾ ਮੰਗਦਾ, ਜਿਹੜਾ ਸਭ ਨੂੰ ਪਿਆਰ ਕਰਦਾ, ਉਹਦੀ ਹੀ ਜ਼ਿੰਦਗੀ ਦੇ ਵਿੱਚ, ਉਹਦੇ ਹੀ ਸੁੱਖਾਂ ਦੇ ਵਿੱਚ ਹਮੇਸ਼ਾ ਵਾਧਾ ਹੋਏਗਾ। ਕਿਉਂ? ਬਾਣੀ ਕਹਿੰਦੀ ਹੈ, ਮੈਂ ਨਹੀਂ ਕਹਿੰਦਾ। ਜੇ ਮੈਂ ਬੈਠਾ ਇੱਥੇ ਕਿਸੇ ਦਾ ਬੁਰਾ ਸੋਚਾਂਗਾ ਤੇ ਮਹਾਰਾਜ ਕਹਿੰਦੇ ਸੁਣ ਫਿਰ ਤੈਨੂੰ ਵੀ ਸੁਣਾਉਂਦੇ ਹਾਂ, ਜਿਸ ਅੰਦਰ ਤਾਤ ਪਰਾਈ ਹੋਵੇ ਤਿਸ ਦਾ ਕਦੇ ਨਾ ਹੋਵੀ ਭਲਾ। ਜਿਹਦੇ ਅੰਦਰ ਮਹਾਰਾਜ ਕਹਿੰਦੇ ਦੂਜੇ ਪ੍ਰਤੀ ਨਫ਼ਰਤ ਹੋਵੇ, ਦੂਜੇ ਦਾ ਵੀ ਹੁਣ ਬੁਰਾ ਕਰਨਾ, ਬੁਰਾ ਨਹੀਂ ਕਰਨਾ, ਭਲਾ ਕਰਨ ਲਈ ਭੇਜਿਆ। ਬਾਬੇ ਨਾਨਕ ਦਾ ਸਿੱਖ ਕੀ ਕਰਦਾ? ਭਲਾ। ਕਿੱਥੇ ਲਿਖਿਆ ਬਾਬੇ ਨਾਨਕ ਦਾ ਸਿੱਖ ਬੁਰਾ ਕਰਦਾ? ਬਾਬੇ ਨਾਨਕ ਦਾ ਸਿੱਖ ਹਮੇਸ਼ਾ ਭਲਾ ਹੀ ਕਰਦਾ ਤੇ ਭਲਾ ਕਰਨ ਵਾਲਿਆਂ ਨੂੰ ਉਹ ਗਲਵੱਕੜੀ ਵਿੱਚ ਲੈਂਦਾ, ਬਹੁਤ ਪਿਆਰ ਕਰਦਾ, ਬਹੁਤ ਪਿਆਰ ਕਰਦਾ, ਨਿਵਾਜ ਦਿੰਦਾ ਔਰ ਆਪਣਾ ਰੂਪ ਤੱਕ ਵੀ ਦੇਣ ਨੂੰ ਉਹ ਤਿਆਰ ਹੋ ਜਾਂਦਾ। ਤੇਰੀ ਸੋਚ ਐਡੀ ਵੱਡੀ, ਤੂੰ ਬੁਰੇ ਦਾ ਭਲਾ ਹੀ ਕਰੀ ਜਾਂਦਾ। ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹੰਢਾਏ, ਦੇਹੀ ਰੋਗ ਨਾ ਲੱਗਈ ਪੱਲੇ ਸਭ ਕਿਛ ਪਾਏ।
ਇਸ ਕਰਕੇ ਸਾਧ ਸੰਗਤ ਜੀ, ਅਸੀਂ ਸਭ ਦਾ ਹੀ ਭਲਾ ਜੋ ਗੁਰਬਾਣੀ ਵਿੱਚ ਲਿਖਿਆ ਉਹ ਅਸੀਂ ਮੰਗਣਾ ਹੈ। ਜੇ ਕੋਈ ਭਟਕ ਗਿਆ, ਉਹਨੂੰ ਸਮਝਾ ਕੇ ਰਾਹ ਪਾ ਦੇਣਾ। ਭਟਕ ਕੋਈ ਵੀ ਸਕਦਾ, ਛੋਟਾ ਵੀ ਭਟਕ ਸਕਦਾ, ਵੱਡਾ ਵੀ ਭਟਕ ਸਕਦਾ, ਉਹਨੂੰ ਪਿਆਰ ਨਾਲ ਸਮਝਾ ਕੇ ਰਾਹ ਪਾ ਦੇਣਾ, ਪਰ ਕਿਸੇ ਦਾ ਬੁਰਾ ਨਹੀਂ ਕਰਨਾ, ਕਿਸੇ ਨੂੰ ਥੱਲੇ ਨਹੀਂ ਲਾਉਣਾ, ਕਿਸੇ ਦੀ ਲੱਤ ਨਹੀਂ, ਪੰਜਾਬੀ 'ਚ ਕਹਿੰਦੇ ਖਿੱਚਣੀ, ਕਿਸੇ ਦਾ ਨੁਕਸਾਨ ਨਹੀਂ ਕਰਨਾ। ਇਹ ਆਗਿਆ ਨਹੀਂ ਹੈ, ਇਹ ਸਾਡੇ ਸਤਿਗੁਰ ਦੀ ਆਗਿਆ ਨਹੀਂ ਹੈ। ਸੋ ਗੁਰੂ ਸਾਹਿਬ ਜੀ ਕਹਿੰਦੇ ਆਖਰੀ ਪੰਕਤੀ, ਦਿਨਸ ਰੈਨ ਆਨੰਦ ਅਨਦਿਨ ਸਿਮਰਤ ਨਾਨਕ ਹਰ ਹਰੇ। ਜਿਹੜੇ ਮਨੁੱਖ ਸਦਾ ਜੁੜੇ ਰਹਿੰਦੇ ਨੇ, ਦਿਨਸ ਰੈਨ, ਦਿਨ ਰਾਤ ਜੁੜੇ ਰਹਿੰਦੇ ਨੇ, ਜਿਹਨੂੰ ਬਾਣੀ ਵਿੱਚ ਇਹ ਵੀ ਇੱਕ ਹੋਰ ਪੰਕਤੀ ਵਿੱਚ ਲਿਖਿਆ ਹੋਇਆ ਵੀ ਆਠ ਪਹਿਰ ਅਰਾਧੀਐ ਪੂਰਨ ਸਤਿਗੁਰ ਗਿਆਨ, ਦੁੱਖ ਭੰਜਨ ਤੇਰਾ ਨਾਮ ਜੀ, ਦੁੱਖ ਭੰਜਨ ਤੇਰਾ ਨਾਮ, ਦਿਨਸ ਰੈਨ ਆਨੰਦ ਅਨੰਦਨ ਸਿਮਰਤ ਨਾਨਕ ਹਰ ਹਰੇ। ਸੋ ਹਰੇਕ ਦੇ ਹਰੇਕ ਦਿਨ ਆਨੰਦ ਵਾਲਾ ਬਣੇਗਾ, ਆਨੰਦ ਵਾਲਾ ਚਾਹੀਦਾ ਤੇ ਆਨੰਦ ਆਨੰਦ ਸਭ ਕੋ ਕਹੇ, ਆਨੰਦ ਗੁਰੂ ਤੇ ਜਾਣਿਆ। ਇਹ ਸਾਰਾ ਆਨੰਦ ਵਿੱਚ ਨਿਕਲੇ, ਇਹ ਗੁਰੂ ਸਾਹਿਬ ਹੀ ਸਾਨੂੰ ਦੱਸਣਗੇ। ਸੋ ਇੰਨੀ ਸੇਵਾ ਪ੍ਰਵਾਨ ਕਰਨੀ। ਗੁਰੂ ਸਾਹਿਬ ਦੀ ਬਾਣੀ ਦਾ ਭਾਵ ਅਰਥ ਸਾਡੇ ਹਿਰਦੇ ਵਿੱਚ ਵਸਾਏ, ਸਭ ਦਾ ਜੀਵਨ ਗੁਰਮਤਿ ਵਾਲਾ ਬਣੇ, ਸਭ ਨੂੰ ਮਹਾਰਾਜ ਖੁਸ਼ੀਆਂ ਤੇ ਤੰਦਰੁਸਤੀਆਂ ਬਖਸ਼ਣ, ਸਭ ਦੇ ਬੱਚਿਆਂ ਨੂੰ ਦੇਸ਼ ਪ੍ਰਦੇਸ਼ ਤਰੱਕੀਆਂ ਬਖਸ਼ਣ, ਹਰ ਮੈਦਾਨ ਫਤਿਹ ਕਰਨ। ਭੁੱਲ ਚੁੱਕ ਮਾਫ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।